ਸੋਸ਼ਲ ਮੀਡੀਆ ਜੀ ਜੋ ਆਪ ਮਿਹਨਤ ਕਰਕੇ ਇਸ ਦੰਦਮ ਸਾਹਿਬ ਦੀ ਧਰਤੀ ਤੇ ਮਸਾਖੀ ਮਨਾਉਣ ਆਏ ਹੋ ਸਿੱਖ ਕੌਮ ਦਾ ਜਨਮ ਦਿਨ ਆਪ ਨੂੰ ਮੈਂ ਆਪਣੇ ਹਿਰਦੇ ਤੋਂ ਫਤਿਹ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜਾਣੀ ਅੱਜ ਮੁਸਾਫੀ ਦੇ ਉੱਤੇ 52 ਦਿਨ ਹੋ ਗਏ ਐ ਜਦ ਅਨਰੰਕਾਰੀਆਂ ਨੇ ਸਿੱਖਾਂ ਦੇ ਉੱਤੇ ਹਮਲੇ ਕੀਤੇ ਸੀ ਭਾਈ ਫੋਜਾ ਸਿੰਘ ਨੂੰ ਤੇ ਬਾਰਾਹੌਰ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ ਗ੍ਰੇ ਭਾਈ ਰਣਜੀਤ ਸਿੰਘ ਜੋ ਬਹੁਤ ਦੇ ਚਕਤਕਤ ਸਾਹਿਬ ਦੇ ਜਗਦਾਨ ਬਣੇ ਉਹਨਾਂ ਨੇ ਫੇਰ ਮੈਦਾਨ ਨੂੰ ਸਿੱਧਾ ਕਰ ਦਿੱਤਾ ਸੀ ਸੋ ਇਹ ਬੜੀ ਤਕਨੀਕ ਕੌਮ ਹੈ ਜੇ ਕੋ ਹੋ ਕੇ ਸੈਂਟਰ ਦੇ ਨਾਲ ਅਸੀਂ ਨੜ ਪਈਏ ਆਪਣੀ ਪਸੰਦ ਤਰੀਕੇ ਦੇ ਨਾਲ ਮੈਨੂੰ ਨਹੀਂ ਦਿਖਦਾ ਕਿ ਸਾਡੀ ਹਾਰ ਕਿਵੇਂ ਹੋ ਸਕਦੀ ਹੈ ਚੁੱਕਰ ਤੇ ਜੇ ਛੋਟੇ ਛੋਟੇ ਕਸਮੇ ਛੋਟੀਆਂ ਛੋਟੀਆਂ ਫੋਮਾਂ ਜਿਵੇਂ ਨਾਗਾ ਹੈਗੇ ਆ ਉਹ ਹਿੰਦ ਸਰਕਾਰ ਦੇ ਨਾਲ ਬੈਠ ਕੇ ਆਪਣੇ ਫੈਸਲੇ ਕਰਾ ਸਕਦੇ ਆ ਫਿਰ ਬਹਾਦਰ ਸਿੱਖ ਕੌਮ ਜਿਹੜੀ ਅੱਜ ਇੱਥੇ ਚੰਗਵਾ ਸਭ ਖਤਰ ਹੋਈ ਹੈ ਜਿੱਥੇ ਤਸਵੀਰ ਪਾਛਾ ਨੇ ਸਨੂ ਗੁਰੂ ਗ੍ਰੰਥ ਸਾਹਿਬ ਜਿੰਨੇ ਕੁੱਤੀਆ ਪਏ ਮਨ ਸਿੰਘ ਤੋਂ ਬਈ ਦੀਖ ਸਿੰਘ ਹੋਏ ਜਿੰਨਾ ਨੇ ਜਦੋਂ ਦਾਨੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਤੇ ਬੱਬਾ ਦੀਪ ਸਿੰਘ ਜੀ ਚੋਟਾ ਦੇ ਕਿ ਅਬਦਾਨੀ ਦਾ ਮੁਕਾਬਲਾ ਕੀਤਾ ਮੈਂ ਅੱਜ ਕਹਿਣਾ ਚਾਹੁੰਦਾ ਅਮਿਤ ਸਾਹ ਤੇ ਬੋਧੇ ਜਿਹੜੇ ਪਾਰਲੀਮੈਂਟ ਦੇ ਵਿੱਚ ਗੱਲਾਂ ਕਰਦੇ ਸਤਜਗਨ ਸਿੰਘ ਪਿੰਡਾ ਵਾਲਿਆਂ ਦੇ ਖਿਲਾਫ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਓਏ ਅਮਿਤ ਸ਼ਾਹ ਮੋਦੀ ਜੀ ਤੁਹਾਡਾ ਜਿਹੜਾ ਗਵਿੱਤਰ ਧਰਮ ਖਾਨ ਹੈ ਉਧਰੇ ਉੱਤੇ ਬਹੁਤ bari ਕੌਮ ਮੁਹੰਮਦ ਗੋਰੀ ਤੇ ਮੁਹੰਮਦ ਕਤਰੀ ਨੇ ਹਮਲੇ ਕੀਤੇ ਪਰ ਤੁਹਾਡੇ ਵਿੱਚੋਂ ਕੋਈ ਨਹੀਂ ਉੱਠਿਆ ਤਿਉਹਾਰ ਦਾ ਖਿਆਲ ਨਾ ਕਰੀਏ ਸੰਗੋ ਸਿੱਖ ਰਾਜ ਦੇ ਵਿੱਚ ਜਿਹੜੇ ਸੋਮਨਾਥ ਮੰਦਿਰ ਦੇ ਉੱਤੇ ਚਾਂਦੀ ਦੇ ਦਰਵਾਜੇ ਲੱਗੇ ਹੋਏ ਸੀ ਉਹ ਸਿੱਖ ਫੌਜ ਨੇ ਜਲਦੀ ਅਫਗਾਨ ਸਰਦ ਤੋਂ ਹਾਸਲ ਕਰਕੇ ਅਰਜ ਦਰਬਾਰ ਸਾਹਿਬ ਦੇ ਵਿੱਚ ਉਹ ਸ਼ੋਭਤ ਨੇ ਜਿਹੜੋਂ ਕੋਲ ਆਜੀਤ ਸਾਈਂ ਬਾਹਰ ਸਾਹਿਬ ਦੇ ਵਿੱਚ ਪ੍ਰਾਇਮਰੀ ਸੁਣਾਇਆ ਸੀ ਉਸ ਨੇ ਕਿਹਾ ਜੀ ਇਹ ਦਰਵਾਜ਼ੇ ਸਾਡੇ ਆ ਰੇਣਾ ਨੂੰ ਤੁਸੀਂ ਵਾਪਸ ਕਰੋ ਸੋਮਨਾਥ ਮੰਦਿਰ ਦੇ ਤੇ ਸਾਡੇ ਉਸ ਵੇਲੇ ਤੇ ਪ੍ਰਧਾਨ ਤਲਵੰਡੀ ਸਾਹਿਬ ਨੇ ਕਿਹਾ ਕਿ ਇਹ ਤਲਵੰਡੀ ਲੋਕ ਦੇ ਉੱਤੇ ਆਏ ਆ ਜੇਤਰ ਦੇ ਕੋਲੇ ਤਲਵਾਰ ਦੀ ਲੋਕ ਹੈ ਕਦ ਤੁਸੀਂ ਲੈ ਕੇ ਜਾ ਸਕਦੇ ਹੋ ਇੱਕ গুজরাਟੀ ਮੋਟ ਮੋਜ ਪੈ ਨੂੰ ਜਿੰਸਾਈ ਨੂੰ ਘਰਾਟੀ ਤੇ ਸਾਈ ਨੂੰ ਕਿਹਾ ਤੇ ਤੁਹਾਨੂੰ ਪਤਾ ਹੈ ਕਿ ਮਰਾਟੀ ਤੇ ਸਾਈ ਆਪਣਾ ਮੂਤ ਬਿੰਦਾ ਹੁੰਦਾ ਸੀ ਉਹ ਇਹਨਾਂ ਨੇ ਸੁਆ ਕਿਸੇ ਦੇ ਨਾਲ ਮੁਕਾਬਲੇ ਕਰਦੇ ਐ ਇਹ ਲੋਕ ਬੋਲਣ ਜੋਗੇ ਐ ਜੇ ਤੁਸੀਂ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ ਉੱਥੇ ਹੱਲਾ ਪਾ ਦਿੰਦੇ ਐ ਬੋਲਣ ਨਹੀਂ ਦਿੰਦੇ ਕਿ ਪਾ ਰਹੋ

ਉਹ ਵੀ ਆਪਣਾ ਤੇ ਸੀ ਜੀ ਚਰਨ ਜਾਇ ਮੈਂਨੇ ਮਾਪ ਪਾਤੀ ਦੇ ਆਪਣੇ ਘਰ ਥੇ ਜਿਹੜਾ ਘਟੇ ਅਸੀਂ ਨਾ ਨਹੀਂ ਸੁਣਿਆ ਝਾੜੂ ਵਾਲੇ ਪਾਟੀ ਨੂੰ ਆਪਣੇ ਤਸਕਰ ਕਰਦਾ ਥਾ ਤੇ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦੇ ਸਰਬ ਸ੍ਰੀ ਸਾਹਿਬ ਦਿੱਤੇ ਸੀ ਕਾਂਤ ਆਲਪੰਤ ਚੈ ਨਾ ਸੈਗਨਿਟੀ ਵਿੱਚ ਦੇ ਸੱਚ ਫਤੇ ਜਿਵੇਂ ਹੌਸਲੇ ਜੀਏ ਜੀਐਸਏ ਆਪਣੇ ਕੌਮੀਅਤ ਭੁੱਲ ਗਏ 10 ਸੈਂਕ ਪਾਕਸਾ ਦਾ ਹੁਕਮ ਹੈ ਇਹਨਾਂ ਗਰੀਬ ਸਿੱਖੋਂ ਕੋ ਤੂ ਪਾਕਸ਼ਾਈ ਜੇ ਉਹਨੇ ਸੰਨ ਪਾਛਾ ਇਸ ਵਾਰ ਚੁਣਤੀ ਹੈ ਤੇ ਫਿਰ ਅਸੀਂ ਲੈਣ ਦੇ ਤਿਆਰ ਚੁਣੀ ਹੈ ਚੁਣੀ ਆਪਣਾ ਸੰਤ੍ਰਿਚੰਦਰਮ ਵੋਟਾ ਪਾ ਦੇ ਆਪਣਾ ਦੇਗਾ ਦੇਸ਼ ਖਾਲਸਪੁਰ ਪ੍ਰਾਪਤ ਕਰੀਏ ਇਹ ਅੱਜ ਬਹੁਤ ਵੱਡਾ ਸਵਾਲ ਹੈ ਜਿੱਤਾ ਛੇਦ ਪਾਈ ਕਹਿੰਦਾ ਹੁਮਾਗੇ ਇੱਕ ਜ਼ਬਾਨ ਦੇ ਵਿੱਚ ਖਾਲਸਾ ਨਹੀਂ ਬਣਾਗੇ ਹੁੰਨਾ ਛੇ ਸੱਚੇ ਦੁਸ਼ਮਣ ਸਾਹ ਨੂੰ ਪਾੜ ਕੇ ਰੱਖਣੀਏ ਕੋਈ ਵੀ ਅਖਾਂ ਦੀ ਦਰਤਾ ਪ੍ਰਧਾਨ ਬਣ ਜੇ ਕੋਈ ਕੂਛ ਬਣ ਜੇ ਪਰ ਜੰਨਾ ਛੇ ਪ੍ਰਧਾਨ ਦੇ ਵਿੱਚ ਆ ਛੇ ਸਪਨਾ ਨਿਰਣਾ ਨਹੀਂ ਦੱਸਦਾ ਕਿ ਮੈਂ ਕੀ ਕਰੂਗਾ ਉਹਨਾਂ ਸੇ ਸਜੂੜ ਹੈ ਇਹ ਹੋ ਜੇ ਪ੍ਰਧਾਨ ਨੂੰ ਮੰਨਣਾ ਜਾਂ ਇਹਨਾਂ ਦੇ ਮਗਰ ਲੱਗਣਾ ਆਪਣੀ ਪਾਰਟੀ ਨੂੰ 40 ਸਾਲਾਂ ਤੋਂ ਸਭ ਤੋਂ ਕਨੇਤ ਸਿੰਘ ਵਿਰਵਾੜੀ ਦੀ ਨੀਤ ਜਿਹੜੀ ਚੱਲ ਰਹੀ ਹੈ ਬਗੈਰ ਵਿਗਤੋ ਆਪ ਕੱਟ ਰਹੇ ਹੈਂ ਫਿਰ ਆਪ ਦੇਖੋ ਸੱਚੀ ਪਾਰਟੀ ਦੇ ਵਿੱਚ ਕੀ ਪੜਾ ਜਿੱਥੇ ਆਪਾ ਇਕੱਠੇ ਹੋ ਕੇ ਇਹ جنگ ਨਹੀਂ ਲੜ ਸਕਦੇ ਤੇ ਜਿੰਨੀ ਸਾਦੇ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਮੈਂ ਅੱਜ ਚੰਨ ਨੂੰ ਇੱਥੇ ਆਇਆ 1730 ਕਣਕ ਤੋਂ ਸਾਰੇ ਨੂੰ ਸੱਦਾ ਦਿੰਦੇ ਆਂ ਕਿ ਆਪਾਂ ਸਭ ਵਾਕੇ ਇਕੱਠੇ ਹੋਈਏ ਵਾਕੇ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਹੈ ਤੁਸੀਂ ਸਾਰੇ ਸਹਿਤ ਕਿਸਾਨ ਮਜ਼ਦੂਰੋ ਸਹਿਤ ਜਿਮੀਦਾਰੋ ਤੁਹਾਨੂੰ ਪਤਾ ਹੈ ਕਿ ਸਰਹੱਦਾਂ 'ਤੇ ਛੱਡੀ ਹੋ ਰਹੀ ਹੈ ਅਰਸ਼ੀ ਕਰਨ ਕਤਾ ਪਹਾ ਸੈਂਟਰ ਦੀ ਬੀਜੇਪੀ ਅਨਲਿਸਿਸ ਨੇ 2400 ਰੁਪਏ ਕੰਟਰ ਰੱਖਿਆ ਪਰ ਆਪਣਾ ਪੰਜਾਬ ਜਿਹੜਾ ਦੂਜੇ ਪਾਸੇ ਹੈ ਵਾਜੇ ਤੋਂ ਉੱਥੇ ਚੱਕ ਕੇ ਆਪਣੀ ਜਿੰਦ ਚੇਚੀਏ ਤੇ ਪਾਓ ਉਥੇ 3400 ਰੁਪਏ ਅਪਰਟਨੈਟ 1000 ਰੁਪਏ ਦਾ ਫਰਕ ਹੈ ਜੇ 100% ਤੁਸੀਂ ਵੇਚਦੇ ਹੋ 1 ਲੱਖ ਰੁਪਈਆ ਸਾਨੂੰ ਜ਼ਿਆਦਾ ਮਿਲੂਗਾ ਸਾਨੂੰ ਵਾ ਵੀ ਕਿਸਾਰੇ ਬਣਾਈ ਜਾਂਦੇ ਆ ਬਾਟਰ ਵਿੱਚ ਫੋੜਦੇ ਸਾਡੀ ਗੱਲ ਵੀ ਪੜਦੇ ਸਾਥ ਸੰਗਤ ਦੀ ਇਹ ਮੈਨੂੰ ਸ਼ਰਮ ਆਉਂਦੀ ਹੈ ਕਿ ਇੰਨਾ ਸੇ ਹੋ ਗਿਆ ਕੌਟੀਆਂ ਬੇਚੀਆ ਕਰਦੇ ਆ ਇਹ ਰਾਗ ਪ੍ਰਾਪਤ ਕਰੋ ਸਵਤਨ ਸਿੰਘ ਜੀ ਦੇ ਆਗਮਨ ਜਪ ਸੀਗੇ ਕਿ ਜੇ ਰਿੰਜੀਆ ਪਹੁੰਚਾ ਦੇ ਚੱਤਰਬਾਰ ਸਾਹਿਬ ਤੇ ਆ ਗੀਆਂ ਸਭ خالص ਮਾਨ ਦਾ ਨਿਮਮਮੱਖਿਆ ਜੋਗਾ ਜਿੰਦਾਬਾਦ ਸੋ ਜਿੰਦਾਬਾਦ ਜਿੰਦਾਬਾਦ ਸਵਤਨ ਸਿੰਘ ਜੀ ਜੀ ਨਵਾਦੀ ਇੱਕ ਸੱਤ ਸਦੀ ਦੇ ਉੱਤੇ 74 ਗੋਲੀਆਂ ਲੱਗੀਆਂ ਸੀ ਵਿੱਚ ਦੇ ਵਿੱਚ ਕੋਈ ਨਹੀਂ ਸੀ ਗੋਲੀਆਂ ਲੱਗੀਆਂ ਇੱਕ ਬਹੁਤ ਵੱਡਾ ਸ਼ਹਿਰ ਪਾਕਿਸਤਾਨ ਦਾ ਕਦੇ ਨਹੀਂ ਲੱਗਦਾ ਕਿ ਸਾਡੇ ਪਾਕਿਸਤਾਨ ਦੀ ਲੜਾਈ ਇੰਦੀ ਹੱਥੇ ਨਾਲ ਕੂਈ ਸ਼ਕਤ ਕੋਤੇ ਵਿੱਚ ਕੋਈ ਤੇ ਸਾਡਾ ਜਰਮਨ ਸੀ ਜੰਗ ਨਾ ਜਾਈ ਉਸ ਨੇ 96000 ਪਾਕਿਸਤਾਨ ਦੇ ਫੌਜ ਉਹਦੇ ਇੰਡੀਆ ਦੇ ਅੱਗੇ ਹੱਥ ਖੜੇ ਕਰ ਦਿੱਤੇ ਤੇ ਉਹ ਕਭੀ ਕਹਿੰਦਾ ਜੇ ਸਾਡੇ ਜਰਨੈਲ ਜਿੱਜੀ ਜੀਤੇ ਉਸ ਤੇ ਜੀ ਰਾਜ ਦਾ ਉਹ ਤੁਕੇ ਟੇ ਟੇ ਜੇ ਅਸੀਂ ਕਹਿੰਦੇ ਜੇ ਪਾਕਿਸਤਾਨ ਦੇ ਪਾਕਿਸਤਾਨ ਦੀ ਜਰਨੈਲ ਨੇ ਇੰਡੀਆ ਦੀ ਫੌਜ ਦੇ ਨਾਮ ਨਰਾਇ ਦਿੱਤੀ ਹੈ ਪਰੰਗ ਦਾ ਸਰਕਾਰ ਜਰਨੈਲ ਉਥੇ ਹੱਥ ਖੜ ਕਰਕੇ ਆਪਣਾ ਪਸਤਰ ਫੜ ਕੇ ਜੇਨਰ ਦੇ ਇੱਕ ਸਿੰਘ ਰੋਲੇ ਦੇ ਹੱਥ ਦੇ ਵਿੱਚ ਫੜਾਤਾ ਕੰਨ ਦਾ ਰੋਜ ਚਰਨਾਂ ਦਾ ਚੋਪੀ ਪੁਰਵੀ ਲੋਕ ਜੇ ਚੇ ਚਰਨ ਚੱਪਣੇ ਆ ਉਹ ਜੰਮੇ ਚੱਣੇ ਛੇ ਪ੍ਰਨਾਵਾ ਗੋਲੀਆਂ ਲੱਗੀਆਂ ਸੇ ਕੋਸ਼ ਦਾ ਸੁਹਣਾ ਕਿ ਜਿਹੜਾ ਕੋਈ ਅਫਸਰ ਚੰਸ ਪਾਈ ਮਾਰਿਆ ਜਾਵੇ ਸੱਚੇ ਕਰਨ ਵਾਲੀ ਸੋਚ ਉਸ ਦਾ ਸੰਸਕਾਰ ਮਿੱਟੀ ਰਵਾਤ ਜਿਨਾਂ ਦਿੰਦੀ ਹੈ ਤੋਂ ਪੰਜਾਇਰ ਹੁੰਦਾ ਲੈਨਰ ਸ਼ਪੇਕ ਸਿੰਘ ਜਿਸ ਨੇ ਬੰਗਲਾਦੇਸ਼ ਦੀ ਲੜਾਈ ਲੜੀ ਫਿਰ ਉਸ ਤੋਂ ਬਾਅਦ ਸਤਿਗ੍ਰੰਤ ਸਿੰਘ ਪ੍ਰਗਰਾਮ ਆਗਿਆਂ ਦੇ ਨਾਲ ਜੁੜਿਆ ਸਾਥ ਦੀ ਰੱਖਿਆ ਦਿਨ ਤੀ ਸਹੀ ਤੀ ਜਈ ਪਾਈ ਪਰ ਸਾਥ ਸੰਗਠਨ ਜੀ ਇਹੋ ਜਿਹੜੀ ਖੋਜ ਇੰਡੀਆ ਨੇ ਉਸ ਨੂੰ ਮਿਲਤੀ ਜੀ ਸ੍ਰੋਤ ਦੇ ਨਾਲ ਸਨਸਕਾਰ ਨੇ ਦਿੱਤਾ ਅੱਜ ਤੋਂ ਕਦੇ ਸ਼ੁਰੂ ਨਹੀਂ ਤੇ ਕਿਸ ਸਾਡੇ ਕੋਲ ਤਾਕਤ ਹੈ ਨਹੀਂ ਸਭ ਨੂੰ ਇਹ ਹੀ ਪਤਾ ਇਸ ਸਾਥ ਕਰਕੇ ਸਿੱਧਾ ਬਣਾ ਦਾ ਸਿਧਾਰਨ ਕਿੱਥੇ ਕੀਤਾ ਉਹਨਾਂ ਤੋਂ ਕਿੱਥੇ ਪਾਇਆ ਉਹਦੇ ਫੁਰਦ ਕਿੱਥੇ ਪਾਇਆ ਸਭ ਸਾਥ ਸੰਗਜੇ ਜੀ ਇਹ ਸਾਦੀ ਕੋ ਬਾਅਦ ਮੰਨ ਚੁੱਕੀ ਹੈ

ਅਸੀਂ ਆਪਣਾ ਜੈਦਤ ਆਪਣਾ ਖਾਲਸਾ ਬਣਾਉਣਾ ਹੈ ਇਹ ਨਿੰਦੂ ਉਮਤ ਰਹੇ ਬਲੇ ਬੰਦੇ ਸਬੀਰ ਨੇ ਮਿਤਸਾਨ ਨੇ ਰਾਜਨਾਥ ਸਿੰਘ ਨੇ ਅਜੀਤ ਗੋਇਨ ਨੇ ਰਵੀ ਸਿੰਘਾ ਰੌਤਾ ਮੁਖੀ ਸਮੰਤ ਗੋਇਨ ਰੌਤਾ ਮੁਖੀ ਸਾਹਿਬ ਦਾ जय शंकर इन्होने ਸਾਡੇ ਸਿੱਖ ਵੀ ਬਾਹਰ ਤੇ ਮੁੱਖਾਂ ਦੇ ਵਿੱਚ ਸੀਸ ਗੱਤ ਦਿੱਤੇ ਹੈ ਇੱਕ ਤੇ ਮਾਤਾ ਇੱਥੇ ਸਾਡੇ ਕੋਲੇ ਬੈਠੇ ਆ ਸੀਸ ਕੀਤੇ ਹੋਏ ਸਿੰਘ ਆਪਣੇ ਭਾਈ ਹਰਦੀਪ ਸਿੰਘ ਨੇ ਜੀ ਰਿਟੂ ਜਮਨ ਸਿੰਘ ਮਲਕ ਸੁਖਦੌਲ ਸਿੰਘ ਦੇ ਦਾ تین ਕੈਂਡੀਡੇਟ ਦੇ ਵਿੱਚ ਸੀ ਜਿੱਤੇ ਮੋਤੀ ਨੇ ਇਹ ਕਤਲ ਉਹ ਕਾਲ ਸਿੰਘ ਘੰਟੇ ਨੂੰ ਪਤਾਨੀਆ ਦੇ ਵਿੱਚ ਕਤਲ ਕੀਤਾ ਉਹਨਾਂ ਦੀ ਮਾਤਾ ਇੱਥੇ ਬੈਠੀ ਹੈ 72 ਮੋਕਾ ਪਾਕਿਸਤਾਨ ਦੇ ਵਿੱਚ ਕਰਨਜੀਤ ਸਿੰਘ ਪੰਜਵੜ ਨੂੰ ਕਰਦਾ ਉਹਨੇ ਕਿ ਪੀਤ ਸਿੰਘ ਰੋਟੇ ਨੂੰ ਕਰਦਾ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਦਾ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਰਦਾ ਫ੍ਰੀਟਬੋਰਡ ਦੇ ਵਿੱਚ ਡਾਕਟਰ ਨੂੰ ਕਰਦਾ ਜੇ ਸਾਥ ਸੰਗਤ ਜੀ ਅਜੇ ਤਾਂ ਦਾਪਾ ਖੱਟੇ ਹੋਗੇ ਅਨਖਨੀ ਸਾਟੀ ਗੋਲੀ ਇਹ ਨਾਮ ਹੈ ਸਾਰੇ ਪਾਰਲੀਮੈਂਟ ਲੈ ਕੇ ਹੋਏ ਪਰ ਪਤਾ ਨਹੀਂ ਮੇਰੀ ਗੋਮੂਥੀ ਹੈ ਇਹ ਆਮ ਆਪ ਵੀ ਪਾਰਟੀ ਨੂੰ ਮੋਟਾ ਬਾਦ ਦਿੰਦੀ ਹੈ ਕੁਸ਼ਵਿੰਦਰ ਜੀ ਭਾਜਪਾ ਨੂੰ ਪਾਰਟੀ ਦਿੰਦੀ ਹੈ ਆਪਣੇ ਗੋਮ ਦਾ ਮੈਂਬਰ ਪਾਰਲੀਮੈਂਟ ਅੱਜ ਦਿੱਲੀ ਦੇ ਵਿੱਚ ਆਈਗਾ ਉਹ ਸਾਰ ਸੰਗਤ ਜੀ ਅੱਜ ਸੋਚਣ ਦੀ ਗੱਲ ਹੈ ਕਿ ਅੱਪਾ ਕਿੱਥੇ ਖੜੇ ਮੱਤੋਂ ਖਿਏ ਅਮਰ ਸਭ ਸ੍ਰੀ ਚੇਤਨਣ ਖਾਲਿਸਤਾਨ ਦੀ ਗੱਲ ਖੜੀ ਹੈ ਖਾਲਿਸਤਾਨ ਲਈ ਇਹ ਨੌਲ ਇਸ ਨਾਮਕ ਪਾਕਿਸਤਾਨ ਵਿੰਡੂਵੰਡਿਆ